ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਵਿੱਚ ਚਾਲੀ ਸਾਲਾਂ ਬਾਅਦ ਕਤਲੇਆਮ ਦੇ ਪੀੜਤ ਪਰਿਵਾਰਾਂ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀਆਂ ਦੇਣ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਦਾ ਧੰਨਵਾਦ ਕਰਦਿਆਂ ਇਸ ਫੈਸਲੇ ਨੂੰ ਸ਼ਲਾਘਾਯੋਗ ਫੈਸਲਾ ਕਰਾਰ ਦਿੱਤਾ ਹੈ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੌਕਰੀ ਹਾਸਲ ਕਰਨ ਵਾਲੇ ਪੀੜਤ ਪਰਿਵਾਰਾਂ ਦੇ ਮੈਂਬਰਾਂ ਨਾਲ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਨਤਮਸਤਕ ਹੋਏ ਅਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਉਹਨਾਂ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਚਾਲੀ ਸਾਲਾਂ ਬਾਅਦ ਪੀੜਤ ਪਰਿਵਾਰਾਂ ਦੇ ਮੈਂਬਰਾਂ ਨੂੰ ਨੌਕਰੀਆਂ ਦੇਣ ਦੇ ਫੈਸਲੇ ਨਾਲ ਜ਼ਖਮਾਂ ਤੇ ਮੱਲ੍ਹਮ ਲਗਾਉਣ ਦਾ ਕੰਮ ਮੋਦੀ ਸਰਕਾਰ ਨੇ ਕੀਤਾ ਹੈ। ਕਾਹਲੋਂ ਨੇ ਕਿਹਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਮੇ ਸਮੇਂ ਤੋਂ ਪੀੜਤ ਪਰਿਵਾਰਾਂ ਦੇ ਮੈਂਬਰਾਂ ਲਈ ਨੌਕਰੀਆਂ ਦੀ ਪੈਰਵੀ ਕਰ ਰਹੀ ਸੀ ਤੇ ਉਹਨਾਂ ਨੂੰ ਖੁਸ਼ੀ ਹੈ ਕਿ ਪੰਜ ਸੌ ਦੇ ਕਰੀਬ ਪਰਿਵਾਰਾਂ ਦੀ ਚੋਣ ਸਰਕਾਰੀ ਨੌਕਰੀ ਵਾਸਤੇ ਕੀਤੀ ਗਈ ਹੈ ਤੇ ਇਸ ਵਾਸਤੇ ਉਮਰ ਹੱਦ ਵੀ ਖਤਮ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਬੀਤੇ ਦਿਨ ਪੰਜਾਹ ਪਰਿਵਾਰਕ ਮੈਂਬਰਾਂ ਨੂੰ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਨਿਯੁਕਤੀ ਪੱਤਰ ਦਿੱਤੇ ਸਨ ਅਤੇ ਬਾਕੀ ਰਹਿੰਦੇ ਪਰਿਵਾਰਾਂ ਨੂੰ ਵੀ ਜਲਦ ਹੀ ਨਿਯੁਕਤੀ ਪੱਤਰ ਦਿੱਤੇ ਜਾਣਗੇ।
ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ ਦਿੱਲੀ ਦੇ ਵਿੱਚ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਹੁਤ ਜ਼ਿਆਦਾ ਸਿੱਖਾਂ ਦਾ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਜੋ ਮੁੜ ਵਸੇਵੇਂ ਦੀ ਗੱਲ ਸੀ, ਉਸ ਸਮੇਂ ਦੀ ਸਰਕਾਰ, ਲੰਬਾ ਸਮਾਂ ਸਰਕਾਰ ਉਸ ਪਾਰਟੀ ਦੀ ਰਹੀ, ਲੇਕਿਨ ਉਹਨਾਂ ਨੇ ਕੋਈ ਬਾਂਹ ਨਹੀਂ ਫੜੀ, ਕੇਵਲ ਵਾਅਦੇ ਹੁੰਦੇ ਰਹੇ ਔਰ ਵਾਅਦੇ ਕਦੀ ਵੀ ਪੂਰੇ ਨਹੀਂ ਹੋਏ। ਲੇਕਿਨ ਹੁਣ ਅੱਜ ਅਸੀਂ ਇਸ ਗੱਲ ਦੀ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰ ਰਹੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਪੀੜਤਾਂ ਦੀ ਬਾਂਹ ਫੜੀ, ਸੁਣਿਆ, ਇਹਨਾਂ ਦਾ ਦਰਦ ਸਮਝਿਆ ਔਰ ਐਲ ਜੀ ਸਾਹਿਬ ਨੇ ਸ਼੍ਰੀ ਵਿਨੇ ਕੁਮਾਰ ਸਕਸੈਨਾ ਜੀ, ਜਿਹੜੇ ਕਿ ਆਪ ਚੱਲ ਕੇ ਪਰਸੋਂ ਤਿਲਕ ਵਿਹਾਰ ਵਿਖੇ ਪਹੁੰਚੇ ਔਰ ਉੱਥੇ ਜਾ ਕੇ ਉਹਨਾਂ ਨੇ ਸੰਤਾਲੀ ਲੋਕਾਂ ਨੂੰ ਉਹਨਾਂ ਦੇ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਜਿਹੜੇ ਦਿੱਤੇ। ਇਹ ਬੜੇ ਲੰਬੇ ਸਮੇਂ ਤੋਂ ਮਸਲਾ ਜਿਹੜਾ ਲਟਕਿਆ ਹੋਇਆ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਸੀ, ਜਿਸ ਰਿਟ ਦਾ ਫੈਸਲਾ ਆਇਆ ਸੀ ਕਿ ਜਿੰਨੇ ਵੀ ਐਲੀਜੀਬਲ, ਜਿਨ੍ਹਾਂ ਨੇ ਅਪਲਾਈ ਕੀਤਾ, ਐਲੀਜੀਬਲ ਜਿੰਨੇ ਵੀ ਲੋਕ ਆ, ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ। ਇਹ ਦਿੱਲੀ ਸਰਕਾਰ ਨੂੰ ਡਾਇਰੈਕਸ਼ਨ ਹੋਈ ਸੀ। ਲੇਕਿਨ ਦਿੱਲੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਉਹਨਾਂ ਨੇ ਬਿਲਕੁਲ ਉਹ ਠੰਡੇ ਬਸਤੇ 'ਚ ਪਾ ਦਿੱਤਾ। ਲੇਕਿਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਔਰ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦਾ ਡੈਲੀਗੇਸ਼ਨ ਮਿਲ ਕੇ ਜਾ ਕੇ ਜਦੋਂ ਅਸੀਂ ਐਲਜੀ ਸਾਹਿਬ ਨੂੰ ਮਿਲੇ, ਐਲਜੀ ਸਾਹਿਬ ਨੇ ਉਸ ਸਮੇਂ ਜਿੱਥੇ ਜੋ ਅੜਚਨਾ ਸੀ, ਜਿਹੜੇ ਓਵਰ ਏਜ ਹੋ ਗਏ ਸੀ, ਉਹ ਏਜ ਦੀ ਰਿਲੈਕਸੇਸ਼ਨ ਵੀ ਦਿੱਤੀ।
ਜਿਨ੍ਹਾਂ ਦੀ ਕੁਆਲੀਫਿਕੇਸ਼ਨ ਘੱਟ ਸੀ, ਉਹ ਕੁਆਲੀਫਿਕੇਸ਼ਨ ਦੀ ਵੀ ਰਿਲੈਕਸੇਸ਼ਨ ਦਿੱਤੀ ਔਰ ਉਸ ਤੋਂ ਬਾਅਦ ਇਹਨਾਂ ਨੂੰ ਨਿਯੁਕਤੀ ਪੱਤਰ ਆਪ ਉਹਨਾਂ ਨੇ ਆ ਕੇ ਸਾਰਿਆਂ ਨੂੰ ਦਿੱਤੇ ਆ। ਸੰਤਾਲੀ ਲੋਕਾਂ ਨੂੰ ਹੁਣ ਮਿਲੇ ਆ, ਇਸ ਤੋਂ ਪਹਿਲਾਂ ਬਾਈ ਲੋਕਾਂ ਨੂੰ ਪਹਿਲੇ ਮਿਲ ਚੁੱਕੇ ਆ ਔਰ ਚਾਰ ਸੌ ਸੈਂਤੀ ਲੋਕ ਹੋਰ ਲਾਈਨ ਦੇ ਵਿੱਚ ਹੈ ਜਿਨ੍ਹਾਂ ਨੇ ਅਪਲਾਈ ਕੀਤਾ ਸੀ। ਉਹਨਾਂ ਦੀ ਵੈਰੀਫਿਕੇਸ਼ਨ ਦੇ ਲਈ ਐਲ ਜੀ ਸਾਹਿਬ ਨੇ ਤਿਲਕ ਵਿਹਾਰ ਆਰਡਰ ਕੀਤਾ ਸੀ ਪਰਸੋਂ ਕਿ ਉਸੇ ਜਗ੍ਹਾ ਦੇ ਉੱਤੇ ਕੈਂਪ ਲਗਾ ਕੇ ਡੀਐਮ ਸਾਹਿਬ ਨੂੰ ਹਦਾਇਤ ਦਿੱਤੀ ਸੀ ਕਿ ਉਹ ਤੁਰੰਤ ਪ੍ਰਭਾਵ ਦੇ ਨਾਲ ਸਾਰਿਆਂ ਦੀ ਵੈਰੀਫਿਕੇਸ਼ਨ ਜਲਦੀ ਤੋਂ ਜਲਦੀ ਕੰਪਲੀਟ ਕਰਨ ਤਾਂ ਕਿ ਚਾਰ ਸੌ ਸੈਂਤੀ ਲੋਕ ਜਿਹੜੇ ਰਹਿੰਦੇ ਆ, ਉਹਨਾਂ ਨੂੰ ਵੀ ਨੌਕਰੀ ਮਿਲ ਸਕੇ। ਅਸੀਂ ਇਸ ਜੈਸਚਰ ਦੇ ਲਈ ਕਿ ਜੋ ਇਹ ਦਰਦ ਸਮਝਿਆ, ਪ੍ਰਧਾਨ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਐਲ ਜੀ ਸਾਹਿਬ ਦਾ, ਵਿਨੇ ਕੁਮਾਰ ਸਕਸੈਨਾ ਜੀ, ਜਿਨ੍ਹਾਂ ਨੇ ਇਹ ਪਹਿਲ ਕਦਮੀ ਕੀਤੀ ਔਰ ਬਹੁਤ ਬਹੁਤ ਧੰਨਵਾਦ ਉਹਨਾਂ ਸਮੂਹ ਸੰਗਤਾਂ ਦਾ ਜਿਨ੍ਹਾਂ ਦੀਆਂ ਅਰਦਾਸਾਂ ਹੈ। ਅੱਜ ਇਹ ਸਾਰੇ ਹੀ ਸਾਡੀਆਂ ਮਾਤਾਵਾਂ, ਭੈਣਾਂ, ਬੱਚੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਆ, ਨਤਮਸਤਕ ਹੋਏ ਆ, ਮੱਥਾ ਟੇਕਿਆ ਔਰ ਸ਼ੁਕਰਾਨਾ ਕੀਤਾ ਹੈ ਔਰ ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਤੇ ਆਪਣੀ ਮਿਹਰ ਬਣਾਈ ਰੱਖਣ, ਇਹਨਾਂ ਦੇ ਪਰਿਵਾਰਾਂ ਦਾ ਮੁੜ ਵਸੇਵਾ ਹੋਵੇ ਔਰ ਜਿਹੜੇ ਬਾਕੀ ਰਹਿ ਗਏ ਉਹਨਾਂ ਦਾ ਵੀ ਬਹੁਤ ਜਲਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਕੰਮ ਹੈ ਕੰਪਲੀਟ ਕੀਤੇ ਜਾਣਗੇ ਤਾਂ ਕਿ ਉਹਨਾਂ ਨੂੰ ਵੀ ਨੌਕਰੀ ਮਿਲ ਸਕੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਮੇਂ ਉੱਨੀ ਸੌ ਚੁਰਾਸੀ ਦੇ ਆਪਣੇ ਜਿਹੜੇ ਪੀੜਤ ਹਨ, ਉਹਨਾਂ ਦੀ ਹਰ ਮੁਸ਼ਕਲ ਦੇ ਵਿੱਚ ਨਾਲ ਖੜੀ ਹੈ। ਸਰਦਾਰ ਹਰਮੀਤ ਸਿੰਘ ਕਾਲਕਾ ਜੀ ਸਾਡੇ ਪ੍ਰਧਾਨ ਸਾਹਿਬ, ਸਰਦਾਰ ਆਤਮਾ ਸਿੰਘ ਲਬਾਣਾ ਜੀ ਮੀਤ ਪ੍ਰਧਾਨ, ਸਰਦਾਰ ਭੁਪਿੰਦਰ ਸਿੰਘ ਭੁੱਲਰ ਸਾਹਿਬ, ਜੀਤੀ ਜੀ, ਲੱਕੀ ਸਾਹਿਬ, ਪਾਟੀਆ ਸਾਹਿਬ, ਨਾਗੀ ਸਾਹਿਬ, ਸਾਰੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ, ਇਹ ਸਾਰੇ ਇਸ ਵੇਲੇ ਇੱਥੇ ਮੌਜੂਦ ਹੈ ਔਰ ਇਹਨਾਂ ਸੰਗਤਾਂ ਦੇ ਨਾਲ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰ ਰਹੇ ਆ।
ਅੱਜ ਹਮ ਸਾਰੇ ਹੀ ਤਿਲਕ ਵਿਹਾਰ ਤੋਂ ਸਾਰੇ ਜਿਹੜੇ ਬੰਦਿਆਂ ਨੂੰ ਅਪਾਇੰਟਮੈਂਟ ਮਿਲੀ ਸੀ, ਉਹ ਸਾਰੇ ਇੱਥੇ ਗੁਰਦੁਆਰਾ ਬੰਗਲਾ ਸਾਹਿਬ ਆ ਕੇ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈਗਾ ਕਿ ਗੁਰੂ ਮਹਾਰਾਜ ਨੇ ਇੰਨੇ ਸਾਲਾਂ ਬਾਅਦ ਸਾਡੀ ਅਰਦਾਸ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਪਰਸੋਂ ਐਲਜੀ ਸਾਹਿਬ ਨੇ ਆ ਕੇ ਸੰਤਾਲੀ ਲੋਕਾਂ ਨੂੰ ਆਰਓ ਅਪਾਇੰਟਮੈਂਟ ਦੇ ਕੇ ਗਏ ਨੇ ਔਰ ਚਾਰ ਸੌ ਸੈਂਤੀ ਜਿਹੜਾ ਹੈਗਾ ਉਹਨਾਂ ਦਾ ਬਹੁਤ ਜਲਦ ਕੈਂਪ ਲੱਗਣ ਨੂੰ ਤਿਆਰ ਹੈ। ਕੱਲ ਡੀਐਮ ਸਾਹਿਬ ਦਾ ਫੋਨ ਆਇਆ ਸੀ, ਕਹਿੰਦਾ ਅਸੀਂ ਮੀਟਿੰਗ ਕਰ ਰਹੇ ਹਾਂ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਤੁਹਾਡੇ ਇੱਥੇ ਕੈਂਪ ਲਗਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਸ ਮੌਕੇ ਤੇ ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਜੀ ਦਾ, ਗ੍ਰਹਿ ਮੰਤਰੀ ਜੀ ਦਾ, ਦਿੱਲੀ ਦੇ ਪ੍ਰਧਾਨ ਸਚਦੇਵਾ ਜੀ ਦਾ ਔਰ ਸਾਡੇ ਬਹੁਤ ਹੀ ਸਤਿਕਾਰ ਮਨਜਿੰਦਰ ਸਿੰਘ ਸਿਰਸਾ ਜੀ ਦਾ ਔਰ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਅਪਾਰ ਕਿਰਪਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੱਲੋਂ ਜੋ ਪਿਛਲੇ ਕਈ ਸਾਲਾਂ ਤੋਂ ਲੜਾਈ ਲੜੀ ਜਾ ਰਹੀ ਸੀ, ਉਹਨੂੰ ਹੁਣ ਬੂਰ ਲੱਗਣਾ ਸ਼ੁਰੂ ਹੋ ਗਿਆ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸੱਜਣ ਕੁਮਾਰ ਸਲਾਖਾਂ ਦੇ ਪਿੱਛੇ ਹੈ। ਜਿੱਥੇ ਅਸੀਂ ਜਸਟਿਸ ਦੀ ਲੜਾਈ ਲੜਦੇ ਪਏ ਹਾਂ, ਉੱਥੇ ਅੱਜ ਮੈਂ ਬੜਾ ਧੰਨਵਾਦ ਕਰਨਾ ਚਾਹਾਂਗਾ ਭਾਰਤ ਸਰਕਾਰ ਦਾ, ਮੋਦੀ ਸਾਹਿਬ ਦਾ ਔਰ ਐਲਜੀ ਸਾਹਿਬ ਦਾ ਕਿ ਜਿਨ੍ਹਾਂ ਨੇ ਫਸਟ ਜਿਹੜੀ ਪਹਿਲੀ ਇੱਕ ਕਿਸ਼ਤ ਹੈਗੀ ਸੀ ਸੰਤਾਲੀ ਬੰਦਿਆਂ ਦੀ, ਉਹ ਦਿੱਲੀ ਦੇ ਵਿੱਚ ਉਹਨਾਂ ਦੰਗਾ ਪੀੜਤਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਕੇ ਇੱਕ ਉਹ ਮਰਹਮ ਲਗਾਈ ਹੈ। ਤੇ ਮੈਂ ਸਮਝਦਾ ਕਿ ਇੱਕ ਬੜੀ ਅੱਛੀ ਸ਼ੁਰੂਆਤ ਹੈ ਔਰ ਜਿਵੇਂ ਹੁਣੇ ਕਾਹਲੋਂ ਸਾਹਿਬ ਨੇ ਦੱਸਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਚਾਰ ਸੌ ਪੰਜ ਸੌ ਬੰਦਿਆਂ ਦੀ ਨੌਕਰੀ ਦੀ ਲਿਸਟ ਜਿਹੜੀ ਹੈਗੀ ਉਹ ਪਾਈਪਲਾਈਨ 'ਚ ਹੈ, ਸਭ ਨੂੰ ਨੌਕਰੀਆਂ ਮਿਲਣਗੀਆਂ। ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਭਾਰਤ ਸਰਕਾਰ ਦਾ।
धन्यवाद करते हैं कि हमारे बच्चों को जो नौकरी मिल रही है।
ਕੋਈ ਤੁਹਾਡੇ ਚੋਂ ਕਿਸੇ ਨੇ ਬੋਲਣਾ ਹੈ ਜੈਂਟਸ ਵਿੱਚ?
उन्नीस सौ चौरासी की मैं पीड़ित हूँ।
ਧਰਮਿੰਦਰ
मेरे हस्बैंड की डेथ हुई थी, ससुर की डेथ हुई थी, देवर की डेथ हुई थी।
ਬੁਲਾ ਲਓ, ਫਿਰ ਬੋਲਦੇ ਯਾਰ, ਇਹ ਧੰਨਵਾਦ ਕਰਦੇ
चालीस साल का लंबा इंतजार।
चालीस साल का
ਆ ਜਾ ਖੜੇ
बहुत बड़े।
ਉਹਨਾਂ ਨੂੰ ਆਉਂਦੇ ਆ।
को नौकरी मिल गई है।
हाँ जी,
चालीस साल का लंबा इंतजार, उम्मीद थी आपको कि दोबारा नौकरी मिले?
बिल्कुल उम्मीद नहीं थी। ये तो हमारे प्रधानमंत्री नरेंद्र मोदी जी और दिल्ली से गुरुद्वारा प्रबंधक कमेटी जो इस लड़ाई को हमेशा लड़ा उन्होंने, और ख़ास करके हमारे प्रधान आत्मा सिंह रोमाणा जी, इनका बहुत सहयोग रहा, क्योंकि हर जगह इन्होंने चौरासी की बात उठाई और उस वजह से आज हमारे को ये नौकरी मिली। हालांकि मेरी उम्र चौवन साल है, समझ कुछ नहीं आ रहा, मगर जैसे बाबा जी को मंजूर। बहुत बहुत धन्यवाद सबका जी।